ਪਰਮ ਕਿਰਪਾਲੂ ਸ੍ਰੀ ਗੁਰੂ ਨਾਨਕ ਦੇਵ ਜੀ ਕਲਯੁਗੀ ਜੀਆਂ ਨੂੰ ਤਾਰਦੇ ਹੋਏ ਭਾਈ ਬਾਲੇ ਅਤੇ ਮਰਦਾਨੇ ਸਮੇਤ ਰਸਤੇ ਵਿੱਚ ਤੁਰੇ ਜਾ ਰਹੇ ਸਨ, ਤਾਂ ਰਸਤੇ ਵਿੱਚ ਅੱਗੋਂ ਆ ਰਿਹਾ ਇੱਕ ਵਪਾਰੀ ਮਿਲਿਆ, ਜੋ ਮੋਢੇ ਉੱਪਰ ਡਿੱਕੀ ਯਾਨੀ ਕਿ ਗਠੜੀ ਚੁੱਕ ਕੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਸੌਦਾ ਵੇਚ ਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਤੋਰਦਾ ਸੀ। ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਸਾਧੂ ਜਾਣ ਕੇ ਨਮਸਤਕ ਹੋਇਆ। ਹਜ਼ੂਰ ਨੇ ਪੁੱਛਿਆ, ਭਾਈ ਗਠੜੀ ਵਿੱਚ ਕੀ ਹੈ, ਖੋਲ੍ਹ ਕੇ ਵਿਖਾ। ਤਾਂ ਉਸਨੇ ਗਠੜੀ ਖੋਲ੍ਹੀ, ਦੱਸਣ ਲੱਗਾ, ਜੀ ਇਹ ਲੂਣ ਹੈ, ਇਹ ਹਲਦੀ ਹੈ ਅਤੇ ਇਹ ਮਿਰਚਾਂ ਨੇ। ਵਪਾਰੀ ਨੂੰ ਪਾਤਸ਼ਾਹ ਨੇ ਗਠੜੀ ਵਿੱਚ ਪਾਏ ਵੱਟਿਆਂ ਵੱਲ ਇਸ਼ਾਰਾ ਕਰਕੇ ਪੁੱਛਿਆ, ਇਹ ਕੀ ਹੈ? ਤਾਂ ਉਸਨੇ ਦੱਸਿਆ, ਜੀ ਇਹ ਵੱਟੇ ਨੇ ਭਾਰ ਤੋਲਣ ਵਾਸਤੇ। ਪਹਿਲਾ ਵੱਟਾ ਕੱਢਿਆ, ਸਤਿਗੁਰੂ ਜੀ ਕਹਿੰਦੇ, ਇਸ ਦਾ ਕੀ ਨਾਮ ਹੈ? ਤਾਂ ਉਸਨੇ ਕਿਹਾ, ਜੀ ਇੱਕ ਸੇਰ। ਦੂਜਾ ਵੱਟਾ ਕੱਢਿਆ, ਸਤਿਗੁਰੂ ਜੀ ਨੇ ਪੁੱਛਿਆ, ਇਸ ਦਾ ਕੀ ਨਾਮ ਹੈ? ਤਾਂ ਵਪਾਰੀ ਕਹਿੰਦਾ, ਜੀ ਦੋ ਸੇਰ। ਤੀਜਾ ਵੱਟਾ ਕੱਢਿਆ ਤੇ ਕਹਿੰਦਾ ਪੰਜ ਸੇਰ। ਅੱਧਾ ਸੇਰ ਅਖੀਰ ਵੱਟਾ ਕੱਢਿਆ। ਗੁਰੂ ਜੀ ਕਹਿੰਦੇ, ਇਸ ਦਾ ਕੀ ਨਾਮ ਹੈ? ਤਾਂ ਵਪਾਰੀ ਨੇ ਆਖਿਆ, ਜੀ ਇਸ ਦਾ ਨਾਮ ਪਾਈਆ ਹੈ। ਤਾਂ ਹਜ਼ੂਰ ਨੇ ਕਿਹਾ, ਧੰਨ ਇਹ ਪਾਉ ਜਿਨ ਆਪਣਾ ਲਗ ਨਾਮ ਰਖਾਓ। ਅਸਾਂ ਤਾਂ ਭਾਈ ਇਹ ਛੋਟਾ ਹੀ ਸਤਿਕਾਰਯੋਗ ਜਾਣਿਆ ਹੈ, ਜਿਸ ਨੇ ਆਪਣਾ ਨਾਮ ਛੋਟਾ ਰਖਾਇਆ ਹੈ। ਇਸ ਕਰਕੇ ਭਾਈ ਤੂੰ ਵੀ ਪਾਈਆ ਬਣ ਜਾ, ਭਾਵ ਚਰਨਾਂ ਦੀ ਧੂੜ ਬਣ ਜਾ। ਤੇਰੀ ਕਿਰਤ ਸ਼ੁੱਧ ਹੈ, ਜਿਸ ਕਰਕੇ ਸਾਡਾ ਤੇਰੇ ਨਾਲ ਮੇਲ ਹੋਇਆ। ਬਸ ਇੱਕ ਘਾਟ ਹੈ, ਤੈਨੂੰ ਸ਼ੁੱਧ ਕਿਰਤ ਕਰਨ ਦੀ ਹਉਮੈ ਬੜੀ ਹੈ। ਹਉਮੈ ਨਾਲ ਗਤੀ ਨਹੀਂ ਹੁੰਦੀ, ਕੀਤਾ ਡੁੱਲ ਜਾਂਦਾ ਹੈ। ਇਸ ਕਰਕੇ ਤੂੰ ਪਾਈਆ ਭਾਵ ਪੈਰਾਂ ਦੀ ਧੂੜ ਬਣ ਜਾ, ਨਿਮਰਤਾ ਰੱਖ। ਇਹ ਬਚਨ ਕਹਿੰਦਿਆਂ ਵਪਾਰੀ ਉੱਪਰ ਐਸੀ ਦ੍ਰਿਸ਼ਟੀ ਪਾਈ ਕਿ ਉਸ ਨੂੰ ਨਦਰੀ ਨਦਰ ਨਿਹਾਲ ਕਰ ਦਿੱਤਾ। ਤਤ ਛਿਨ ਖੁੱਲ ਗਏ ਬਿਕਟ ਕਪਾਟਾ, ਅਦਭੁਤ ਭਇਓ ਅਪਰ ਹੀ ਠਾਠਾ। ਜਗਿਓ ਜਗਾਨ ਦੁਬਿਧਾ ਸਭ ਖੋਈ, ਤੀਨ ਲੋਕ ਕੀ ਸੋਝੀ ਉਰ ਹੋਈ। ਇਹ ਵੇਖ ਕੇ ਭਾਈ ਬਾਲੇ ਨੇ ਪੁੱਛਿਆ, ਜੀ ਇਸ ਨੇ ਨਾ ਤਾਂ ਕੋਈ ਸੇਵਾ ਕੀਤੀ ਨਾ ਸਿਮਰਨ, ਸੀਗਰ ਹੀ ਇਸ ਨੂੰ ਤਾਰ ਦਿੱਤਾ ਤੁਸੀਂ। ਇਨ ਵਪਾਰੀ ਤਤ ਛਿਨ ਪਾਈ, ਕਛ ਚਿਰ ਕਾਲ ਨ ਸੇਵ ਕਮਾਈ। ਹਜ਼ੂਰ ਨੇ ਕਿਹਾ ਕਿ ਭਾਈ ਇਸ ਦੀ ਪੂਰਬਲੇ ਜਨਮ ਦੀ ਕਮਾਈ ਸੀ, ਇਸ ਦੀ ਕਿਰਤ ਸ਼ੁੱਧ ਸੀ, ਜਿਸ ਦੇ ਸਦਕਾ ਕਿਰਪਾ ਹੋਈ ਹੈ। ਸ਼ੁੱਧ ਕਿਰਤ ਦੀ ਹਉਮੈ ਸੀ ਜੋ ਇਸ ਨੇ ਹੁਣ ਤਿਆਗ ਦਿੱਤੀ। ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਸਿੱਖਿਆ ਇਹ ਮਿਲਦੀ ਹੈ ਕਿ ਕਈ ਵਾਰ ਅਸੀਂ ਸਭ ਕੰਮ ਕਰਦੇ ਹਾਂ, ਭਾਵ ਅਸੀਂ ਕਿਰਤ ਕਮਾਈ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਇੱਕ ਵੀ ਪੈਸਾ ਜਿਹੜਾ ਉਹ ਗਲਤ ਤਰੀਕੇ ਨਾਲ ਨਹੀਂ ਕਮਾਉਂਦੇ, ਅਸੀਂ ਆਪਣੇ ਹੱਕ ਹਲਾਲ ਦੀ ਕਮਾਈ ਖਾਂਦੇ ਹਾਂ। ਪਰ ਅੰਤਰੀਵ ਦੇ ਵਿੱਚ ਸਾਨੂੰ ਨਹੀਂ ਪਤਾ ਹੁੰਦਾ, ਕਿਉਂਕਿ ਗੁਰੂ ਤਾਂ ਗੁਰੂ ਹੀ ਹੁੰਦਾ ਸੰਗਤ ਜੀ। ਤਾਂ ਗੁਰੂ ਨੇ ਉਸ ਵਪਾਰੀ ਨੂੰ ਦੱਸਿਆ ਕਿ ਤੂੰ ਕਿਰਤ ਤਾਂ ਸੱਚੀ ਕਰਦਾ, ਪਰ ਇਹਦੇ ਵਿੱਚ ਨਾ ਤੇਰੀ ਹਉਮੈ ਹੈ ਕਿ ਤੂੰ ਸੱਚੀ ਕਿਰਤ ਕਰਦਾ, ਕਿ ਮੈਂ ਤਾਂ ਜੀ ਕਿਸੇ ਨਾਲ ਚੋਰੀ ਠੱਗੀ ਕਰਦਾ ਨਹੀਂ। ਇਹ ਵੀ ਹਉਮੈ ਸਭ ਤੋਂ ਦੀਰਘ ਰੋਗ ਆ ਸੰਗਤ ਜੀ, ਜੋ ਕਿ ਬਹੁਤ ਸੂਖਸ਼ਮ ਹੁੰਦੀ ਹੈ ਅਤੇ ਜਦੋਂ ਤੱਕ ਉਹ ਨਿਕਲਦੀ ਨਹੀਂ ਉਦੋਂ ਤੱਕ ਸਾਡਾ ਪਾਰ ਉਤਾਰਾ ਹੁੰਦਾ ਨਹੀਂ। ਅਤੇ ਅਸੀਂ ਵੀ ਜਦੋਂ ਧਰਮ ਦੀ ਕਿਰਤ ਕਰਦੇ ਨਾ, ਕਿਤੇ ਨਾ ਕਿਤੇ ਸਾਡੇ ਮਨ ਦੇ ਕਿਸੇ ਕੋਨੇ ਦੇ ਵਿੱਚ ਇਹ ਹਉਮੈ ਜੇ ਜੋ ਹੁੰਦੀ ਹੈ ਇਹ ਬੈਠੀ ਹੁੰਦੀ ਹੈ, ਉਸ ਨੂੰ ਗੁਰੂ ਹੀ ਪਾਰ ਕਰ ਸਕਦਾ। ਇਸ ਦੇ ਨਾਲ ਨਾਲ ਜੋ ਵੀ ਅਸੀਂ ਦਾਨ ਪੁੰਨ ਕਰਦੇ ਹਾਂ ਉਹਦੀ ਵੀ ਹਉਮੈ ਹੁੰਦੀ ਹੈ। ਬਾਕੀ ਸੰਗਤ ਜੀ, ਜਿਹੜੇ ਸਾਡੇ ਰੁਤਬੇ ਨੇ, ਸਾਡੀ ਕੁੱਲ ਹੈ, ਇਹਨਾਂ ਦੀ ਤਾਂ ਹਉਮੈ ਬਹੁਤ ਵੱਡੀ ਹੈ। ਇਹ ਤਾਂ ਸਾਨੂੰ ਖੁਦ ਨੂੰ ਵੀ ਪਤਾ ਲੱਗ ਜਾਂਦਾ ਕਿ ਹਾਂ ਮੈਨੂੰ ਇਸ ਚੀਜ਼ ਦਾ ਹੰਕਾਰ ਹੈ, ਭਾਵੇਂ ਅਸੀਂ ਉਸ ਚੀਜ਼ ਨੂੰ ਨਹੀਂ ਦੂਰ ਕਰ ਸਕਦੇ, ਪਰ ਇਸ ਚੀਜ਼ ਦਾ ਸਾਨੂੰ ਖੁਦ ਨੂੰ ਪਤਾ ਲੱਗ ਜਾਂਦਾ। ਪਰ ਜਿਹੜੀ ਇਹ ਹਉਮੈ ਹੈ ਜੋ ਕਿ ਸੂਖਸ਼ਮ ਰੂਪ ਦੇ ਵਿੱਚ ਸਾਡੇ ਹਿਰਦੇ ਦੇ ਵਿੱਚ, ਸਾਡੇ ਮਾਇੰਡ ਦੇ ਵਿੱਚ ਹੁੰਦੀ ਹੈ, ਉਸ ਨੂੰ ਤਾਂ ਗੁਰੂ ਹੀ ਕੱਢ ਸਕਦਾ ਹੈ। ਇਸ ਲਈ ਸ੍ਰੀ ਗੁਰੂ ਨਾਨਕ ਦੇਵ ਜੀ, ਦਸਾਂ ਪਾਤਸ਼ਾਹੀਆਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੇ ਅੱਗੇ ਸੰਗਤ ਜੀ ਅਰਦਾਸ ਕਰੀਏ ਦਿਨ ਰਾਤ ਕਿ ਸਾਨੂੰ ਸਾਡੀ ਹਉਮੈ ਤੋਂ ਬਾਹਰ ਕੱਢੋ, ਕਿਉਂਕਿ ਸੰਗਤ ਜੀ ਸੇਵਾ ਸਿਮਰਨ ਕਰਦੇ ਵੀ ਸਾਡੇ ਵਿੱਚ ਹਉਮੈ ਆ ਜਾਂਦੀ ਹੈ। ਅਸੀਂ ਇੰਨੇ ਪਾਠ ਕਰਦੇ ਹਾਂ, ਮੈਂ ਦੋ ਘੰਟੇ ਸਿਮਰਨ ਕਰਦਾ, ਮੈਂ ਇੰਨੀਆਂ ਮਾਲਾ ਕਰਦਾ, ਇਹ ਵੀ ਇੱਕ ਹਉਮੈ ਹੈ ਸੰਗਤ ਜੀ। ਇਸ ਲਈ ਗੁਰੂ ਜੀ ਨੇ ਉਸ ਨੂੰ ਕਿਹਾ ਸੀ ਕਿ ਪੈਰਾਂ ਦੀ ਧੂੜ ਬਣ ਜਾ। ਬਾਕੀ ਤੁਹਾਡੇ ਕੀ ਵਿਚਾਰ ਨੇ ਸੰਗਤ ਜੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।